ਦੇਖੋ ਜੀ ਹਰਮੰਦਰ ਸਾਹਿਬ ਜਿਹੜਾ ਹੈ ਉਹ ਸਿਰਫ ਮੈਂ ਹੀ ਨਹੀਂ ਮੱਥਾ ਟੇਕਣ ਆਉਂਦਾ ਲੱਖਾਂ ਲੋਕ ਮੱਥਾ ਟੇਕਣ ਆਉਂਦੇ ਨੇ ਕਿਉਂਕਿ ਇੱਥੇ ਸਾਡੀ ਆਸਤਾ ਜੁੜੀ ਹੋਈ ਹੈ ਸਾਨੂੰ ਆਸ਼ੀਰਵਾਦ ਔਰ ਸਾਡੇ ਤੇ ਸਿਰਫ ਇਹ ਮਿਹਰ ਭਰਿਆ ਜਿਹੜਾ ਹੱਥ ਹੈ ਉਹ ਗੁਰੂ ਮਹਾਰਾਜ ਦਾ ਔਰ ਚੌਥੇ ਪਾਤਸ਼ਾਹੀ ਜੀ ਦਾ ਇਹ ਜੋ ਸਥਾਨ ਹੈਗਾ ਬਰਖੇਲ ਇੱਥੇ ਜਿਹੜੀ ਸੱਚੇ ਦਿਲ ਦੇ ਨਾਲ ਗੱਲ ਕੀਤੀ ਜਾਏ ਜਾਂ ਕੋਈ ਉਮੀਦ ਰੱਖੀ ਜਾਏ ਤੇ ਗੁਰੂ ਮਹਾਰਾਜ ਹਮੇਸ਼ਾ ਤੁਹਾਡੇ ਦੇ ਕਿਰਪਾ ਕਰਦੇ ਨੇ ਅੱਜ ਮੈਂ ਵੀ ਉਹ ਆਸਥਾ ਲੈ ਕੇ ਔਰ ਚੌਥੇ ਪਾਸ਼ਾ ਜੀ ਅੱਜ ਹਜ਼ੂਰੀ ਦੇ ਵਿੱਚ ਉੱਥੇ ਹਾਜ਼ਰ ਹੋਇਆ ਔਰ ਮੈਂ ਪੰਜਾਬ ਦੇ ਲਈ ਪੰਜਾਬ ਦੀ ਖੁਸ਼ਹਾਲੀ ਲਈ ਪੰਜਾਬ ਦੇ ਲੋਕਾਂ ਲਈ ਸੁੱਖ ਮੰਗਣ ਵਾਸਤੇ ਆਇਆ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ 2024 ਜਿਹੜਾ ਇਲੈਕਸ਼ਨ ਹੈ ਇਹ ਅਮਨ ਚੈਨ ਨਾਲ ਹੋਵੇ ਔਰ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਮਸਲੇ ਨੇ ਸੱਚੇ ਪਾਛੇ ਸਾਡੀ ਜਿਹੜੀ ਸਰਕਾਰ ਆਉਣੀ ਹੈਗੀ ਇਹ ਭਾਰਤੀ ਜਨਤਾ ਪਾਰਟੀ ਦੀ શ્રી ਨਰਿੰਦਰ ਮੋਦੀ ਜੀ ਜਿਨ੍ਹਾਂ ਨੇ ਸਰਕਾਰ ਬਣਾਉਣੀ ਹੈ ਸਾਡੇ ਆਉਣ ਵਾਲੇ ਪ੍ਰਧਾਨ ਮੰਤਰੀ ਹੋਣਗੇ ਕੀ ਵੀ ਦਿਹਾੜਾ ਜਿਹੜੇ ਕੋਈ ਪੰਜਾਬ ਦੇ ਮਸਲੇ ਨੇ ਚਾਹੇ ਉਹ ਸਾਡੀ ਜਵਾਨੀ ਦੇ ਮਸਲੇ ਨੇ ਨੌਜਵਾਨਾਂ ਦੇ ਨੇ ਚਾਹੇ ਕਿਸਾਨੀ ਦੇ ਨੇ ਚਾਹੇ ਡਿਵੈਲਪਮੈਂਟ ਦੇ ਨੇ ਚਾਹੇ ਕਰਜ਼ੇ ਦੇ ਨੇ ਅਸੀਂ ਉਹ ਸਾਰੇ ਮਸਲਿਆਂ ਨੂੰ ਹੱਲ ਕਰਾਂਗੇ ਦੇਖੋ ਮੈਂ ਨਹੀਂ ਮੰਨਦਾ ਕਿ ਉਹ ਵਿਰੋਧ ਕਰ ਰਹੇ ਨੇ ਉਹ ਆਪਣੀ ਗੱਲ ਰੱਖ ਰਹੇ ਨੇ ਗੱਲ ਉਹਨਾਂ ਦੀ ਸੁਣਨ ਦੇ ਵਿੱਚ ਸਾਨੂੰ ਕੋਈ ਇਤਰਾਜ਼ ਵੀ ਨਹੀਂ ਹੈ ਵਿਰੋਧ ਵਾਲੀ ਗੱਲ ਜਿਹੜੀ ਹੈ 네ਗੈਟਿਵਿਟੀ ਹੈ ਮੈਂ ਤਾਂ ਮੀਡੀਅਮ ਕਹੂੰਗਾ ਵੀ ਉਹਦਾ ਵਿਰੋਧ ਜਿਹੜਾ ਵਰਡ ਹੈ ਇਹਨੂੰ ਮਾਈਨਸ ਕਰੋ ਇਹ ਕਹੋ ਜੀ ਉਹ ਆਪਣੀ ਗੱਲ ਰੱਖ ਰਹੇ ਨੇ ਮੈਂ ਕਿਤੇ ਨਹੀਂ ਵਿਰੋਧ ਵੇਖਿਆ ਸਾਡੇ ਜਲਸੇ ਜਲੂਸ ਹੋ ਰਹੇ ਨੇ ਰੋਡ ਸ਼ੋ ਹੋ ਰਹੇ ਨੇ ਮੀਟਿੰਗਾਂ ਹੋ ਰਹੀਆਂ ਨੇ ਕੋਈ ਵਿਰੋਧ ਨਹੀਂ ਉਹ ਨਾਲ ਨੇ ਸਾਡੇ ਮੈਂ ਵੀ ਕਿਸਾਨ ਤੇ ਕਿਸਾਨਾਂ ਦੀ ਵਾਸਤੇ ਅਸੀਂ ਗੱਲ ਕਰ ਰਹੇ ਹਾਂ ਜੇ ਅੱਜ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਸਾਨਾਂ ਦੀ ਗੱਲ ਸਾਡੀ ਗਵਰਨਮੈਂਟ ਦੇ ਹੁੰਦੇ ਵਿੱਚ ਅਸੀਂ ਜਾ ਕੇ ਆਵਾਜ਼ ਉਠਾਵਾਂਗੇ ਕੋ ਮਸਲਾ ਕਿਉਂ ਨਹੀਂ ਹੱਲ ਹੋਣਗਾ ਹੱਲ ਹੋਣਗੇ ਜੀ ਜੀਪੀ ਨੇ ਆਪਣਾ ਪਹਿਲੇ ਕੈਂਡੀਡੇਟ ਚੇਂਜ ਕਰਤਾ ਹਾਂ ਹਾਂਜੀ ਜੀਪੀ ਨੇ ਨਵਾਂ ਕੈਂਡੀਡੇਟ ਆਪਣਾ ਲਾਇਆ ਨਵਾਂ ਨਹੀਂ ਲਾਇਆ ਚੇਂਜ ਕਰੜਾ ਕੀਤਾ ਉਹਨਾਂ ਨੇ ਕੋਈ ਚੇਂਜ ਨਹੀਂ ਕੀਤਾ ਮੇਰਾ ਨਾਮ ਉਹਨਾਂ ਨੇ ਅਨਾਉਂਸ ਕੀਤਾ ਚੇਂਜ ਤਾਂ ਤਾਂ ਹੁੰਦਾ ਹੈ ਕਿ ਜੇ ਕੋਈ ਪਹਿਲਾਂ ਅਨਾਉਂਸ ਹੋਇਆ ਹੋਵੇ ਤੇ ਫਿਰ ਉਹਨੂੰ ਬਦਲਿਆ ਜਾਏ ਸੋ ਤਾਨੂੰ ਇਹ ਗੱਲ ਕਿਨੇ ਕਹੀ ਬੀਜੇਪੀ ਅਕਾਲੀ ਦਲ ਦਾ ਗਰਫੰਨ ਨਾ ਐਕੀ ਇਕੱਲੇ ਲਾ ਦੇ ਬੀਜੇਪੀ ਕਿੰਨਾ ਕੋ ਬਿਲਕੁਲ ਬੜੀ ਅੱਛੀ ਗੱਲ ਹੋਈ ਹੈ ਅਸੀਂ ਆਪਣੇ ਪੈਰਾਂ ਤੇ ਖੜੇ ਹੋਏ ਹਾਂ 13 ਸੀਟਾਂ ਤੇ ਅਸੀਂ ਲੜਾਈ ਲੜ ਰਹੇ ਹਾਂ ਔਰ ਉਹ 13 ਸੀਟਾਂ ਜਿਹੜੀਆਂ ਹੈਗੀਆਂ ਨੇ ਉਹ ਲੋਕ ਇਸ ਵੇਲੇ ਬਦਲਾਅ ਵੀ ਚਾਹੁੰਦੇ ਨੇ ਲੋਕ ਚਾਹੁੰਦੇ ਨੇ ਉਹ ਲੋਕਾਂ ਨੇ ਕਾਂਗਰਸ ਪਾਰਟੀ ਦੇ ਐਮਪੀ ਵੇਖ ਲਏ ਅਕਾਲੀ ਦਲ ਦੇ ਵੀ ਵੇਖ ਲਏ ਆਮ ਆਦਮੀ ਪਾਰਟੀ ਦੇ ਵੀ ਦੇਖ ਲੇ ਹੁਣ ਜਦੋਂ ਉਹਨਾਂ ਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਜਿਹੜੀ ਡਬਲ ਇੰਜਨ ਦੀ ਸਰਕਾਰ ਹੈ ਮੋਦੀ ਸਾਹਿਬ ਦੀ ਕਹਿਣੀ ਕਥਨੀ 'ਚ ਕੋਈ ਫਰਕ ਨਹੀਂ ਜਿੰਨੇ ਡਿਵੈਲਪਮੈਂਟ ਦੇ ਕੰਮ ਹੋਏ ਨੇ ਜੋ ਸਾਡੇ ਸਿੱਖ ਪਾਈਚਾਰੇ ਵਾਸਤੇ ਵੀ ਕੰਮ ਹੋਏ ਨੇ ਮੈਂ ਉਹਨਾਂ ਦੀ ਸ਼ਲਾਘਾ ਕਰਦਾ। ਲੇਕਿਨ ਇਹ ਗਠਜੰਦਨ ਕਿਹਦਾ ਦੇਖਦੇ ਹੋ? ਇੰਡੀਆ ਗਠਜੰਦਨ ਤਾਂ ਦੇਖੋ ਇੱਕ ਐਸਾ ਗਠਜੰਦਨ ਹੈ ਕਿ ਜਿਹਦਾ ਕੋਈ ਨਾਂ ਮੂੰਹ ਹੈ ਨਾ ਪੈਰ ਹੈ ਨਾ ਸਿਰ ਹੈ। ਉਹ ਤਾਂ ਇੱਕ ਸਿਰਫ ਸ਼ਕਸ਼ ਦੇਣ ਵਾਸਤੇ ਜਾਂ ਲੋਕਾਂ ਨੂੰ ਮਿਸਗਾਈਡ ਕਰਨ ਵਾਸਤੇ ਇੰਡੀਆ ਗਠਜੰਦਨ ਹੈ। ਤੁਸੀਂ ਮੈਨੂੰ ਦੱਸੋ ਅਜ ਇੰਡੀਆ ਗਠਜੰਦਨ ਦੀ ਕੋਈ ਲੀਡਰਸ਼ਿਪ ਹੈ? ਕੁਈ ਪਤਾ ਵੀ ਇੰਡੀਆ ਗੱਠਜੁਟਨ ਨੂੰ ਵੋਟਾਂ ਪਾਉਣ ਤੋਂ ਬਾਅਦ ਕਿਹੜਾ ਬੰਦਾ ਪ੍ਰਧਾਨ ਮੰਤਰੀ ਦਾ ਅਹੁਦੇਦਾਰ ਤੇ ਜਾਏਗਾ ਇਹਨਾਂ ਦਾ ਝਗੜਾ ਹੋ ਜਾਣਾ ਉਦੋਂ ਹੀ ਇਹਨਾਂ ਨੇ ਇੱਕ ਦੂਜੇ ਦੀਆਂ ਪੱਗਾਂ ਲਾ ਲੈਣੀਆਂ